ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ Chauhan dairy farm ਤੇ। ਅੱਜ ਦੀ video ਦੇ ਵਿੱਚ ਲੈ ਕੇ ਆਏ ਹਾਂ ਪਹਿਲਣ ਝੋਟੀ, ਜਿਸ ਦੇ ਕਿ ਪੰਜ ਤੋਂ ਦਸ ਦਿਨ ਬਾਕੀ ਹੈ ਜੀ ਸੂਣ ਦੇ। ਅਜੇ ਤੱਕ ਜਿਨ੍ਹਾਂ ਵੀਰਾਂ ਨੇ ਆਪਣਾ YouTube channel ਜਾਂ Facebook page subscribe follow ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਆ, ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਇਹ ਪਹਿਲਣ ਝੋਟੀ ਹੈਗੀ ਤੇ ਪੰਜ ਤੋਂ ਦਸ ਦਿਨ ਬਾਕੀ ਹੈ ਸੂਣ ਦੇ। ਜੋ ਮਦਰ ਰਿਕਾਰਡ ਹੈ ਵੀਹ ਕੇ ਜੀ ਪਲੱਸ, ਪਹਿਲੇ ਸੂਏ ਸੂਣਾ ਜੀ। ਮਾਂ ਦਾ ਜੋ ਦੁੱਧ ਦਾ ਰਿਕਾਰਡ ਹੈ ਵੀਹ ਕੇ ਜੀ ਪਲੱਸ ਦਾ। ਬਾਕੀ ਵੀਰ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ, ਨੜਿਨਵੇਂ ਜ਼ੀਰੋ ਸਤਵੰਜਾ ਟ੍ਰਿਪਲ ਜ਼ੀਰੋ ਸਤਾਨਵੇਂ ਇਸ ਵੀਰ ਦਾ ਨੰਬਰ ਹੈ। ਮੁੱਲ ਫੋਨ ਤੇ ਹੈ ਜੀ, ਗੱਲਬਾਤ ਕਰ ਸਕਦੇ ਹੋ, ਮੁੱਲ ਤੈਅ ਕਰ ਸਕਦੇ ਹੋ ਵੀਰ ਨਾਲ ਸੰਪਰਕ ਕਰਕੇ ਫੋਨ ਤੇ। ਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਸਾਡਾ ਜਰੂਰ ਫੋਲੋ ਕਰਿਓ, ਜੋ ਕਿ Chauhan dairy farm ਦੇ ਨਾਮ ਤੇ ਹੈ ਜੀ। ਤੇ ਆਪਾਂ ਮਿਲਦੇ ਹਾਂ ਅਗਲੀ video ਦੇ ਨਾਲ। ਧੰਨਵਾਦ ਜੀ।